ਅਨੰਦਪੁਰ ਦੀ ਧਰਤੀ ਹੈ। ਮਹਾਰਾਜ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇ। ਸਤਿਗੁਰੂ ਜੀ ਦੇ ਕੋਲ ਭਾਈ ਨੰਦ ਲਾਲ ਜੀ ਬੈਠੇ। ਮਹਾਰਾਜ ਨੇ ਭਾਈ ਨੰਦ ਲਾਲ ਜੀ ਤੋਂ ਪੁੱਛਿਆ ਕਿ ਨੰਦ ਲਾਲ, ਤੂੰ ਸੰਸਾਰ ਵਿੱਚ ਕੀ ਕਰਨ ਆਇਆ ਹੈ? ਤੇਰਾ ਪ੍ਰਯੋਜਨ ਕੀ ਹੈ ਆਉਣ ਦਾ? ਅੱਗੋਂ ਭਾਈ ਨੰਦ ਲਾਲ ਜੀ ਨੇ ਇੱਕ ਬੇਨਤੀ ਕੀਤੀ, ਕਹਿੰਦੇ ਮਹਾਰਾਜ, ਮੈਨੂੰ ਭਜਨ ਬੰਦਗੀ ਦੀ ਇੱਛਾ ਹੋਂਦ ਵਿੱਚ ਲੈ ਕੇ ਆਈ ਹੈ, ਮੈਂ ਭਜਨ ਬੰਦਗੀ ਕਰਨ ਲਈ ਆਇਆ ਹਾਂ, ਨਹੀਂ ਇਸ ਤਰ੍ਹਾਂ ਸੰਸਾਰ ਵਿੱਚ ਆਉਣ ਦਾ ਮੈਨੂੰ ਕੋਈ ਸ਼ੌਕ ਨਹੀਂ ਸੀ ਮਹਾਰਾਜ, ਮੈਂ ਤਾਂ ਭਜਨ ਬੰਦਗੀ ਕਰਨ ਲਈ ਆਇਆ ਹਾਂ। ਇੱਕ ਬਚਨ ਕੀਤਾ ਭਾਈ ਨੰਦ ਲਾਲ ਨੇ, ਹਵਾਏ ਬੰਦਗੀ ਆਬੁਰ ਦਰ ਵਜੂਦ ਮਾਰਾ, ਵਗਰਨਾ ਜੋ ਕੇ ਚੁਨੀ ਆਮਦ ਨਾ ਬੂਦ ਮਾਰਾ। ਨਹੀਂ ਸੰਸਾਰ ਵਿੱਚ ਆਉਣ ਦਾ ਮੇਰਾ ਕੋਈ ਸ਼ੌਕ ਨਹੀਂ ਸੀ ਮਹਾਰਾਜ, ਮੈਨੂੰ ਤਾਂ ਭਜਨ ਬੰਦਗੀ ਦੀ ਇੱਛਾ ਸੰਸਾਰ ਵਿੱਚ ਲੈ ਕੇ ਆਈ ਹੈ, ਮੈਂ ਤਾਂ ਭਜਨ ਬੰਦਗੀ ਕਰਨ ਲਈ ਸੰਸਾਰ 'ਚ ਆਇਆ ਹਾਂ। ਇਹੀ ਮੇਰੇ ਜੀਵਨ ਦਾ ਮਨੋਰਥ ਹੈ ਮਹਾਰਾਜ। ਮਨੁੱਖ ਦੇ ਜੀਵਨ ਦਾ ਮਨੋਰਥ ਹੀ ਹੈ ਕਿ ਰੱਬ ਦਾ ਨਾਮ।